ਨਾ ਹੰਤਰੀ ਮਹੱਲਾ ਪੰਜਵਾ ਚੌਕੀ ਖੜੀ ਨਾ ਦੇਖਣ ਦੇਈ करीना जे कमु ਪਰਾਪਤਿ ਉਹ ਨਾਗ ਰਹੇ ਮਨ ਬਿਲਾਤ ਪਏ ਸਾਹੇ ਗੁੱਚੇ ਅੱਜ ਰੱਬ ਦੇ ਦੇਖ ਬਡਾਈ ਹਰ ਥੀ ਮਰ ਸਿਮਰ ਅਨੰਦ ਜੀ ਰਾਗ ਪੂਰਨ ਪੈਜ ਮੁਖਾਈ ਮਾਨ ਬੇਲਾਤ ਪਾਏ ਸਾਹਿਬ ਕੇ ਅੱਜ ਦੇ ਰਾਭੂਰਨ ਪੈਜਰੇ ਖਾਈ ਵਾਹਿਗੁਰੂ ਦੀ ਤਾਰ ਫਰਤਾ ਵਾਹਿਗੁਰੂ ਦੀ ਫਤਿਹ ਬਨੰਤਰੀ ਮਾ ਬਜਾ ਪਰਜਵਾਅ ਔਖੀ ਘੜੀ ਨ ਦੇਖਣ ਤੇਈ ਆਪਣਾ ਬਿਰਤ ਸਮਾਲੇ ਹੱਥ ਦੇ ਰੱਖ ਆਪਣੇ ਕਉ ਤਾ